ਆਜ਼ਾਦੀਆਂ ਮਨਾਉਂਦਾ। ਆਹ 26 ਜਨਵਰੀ ਆਉਣ ਵਾਲੀ ਹੈ। 26 ਜਨਵਰੀ ਥਾਂ ਥਾਂ ਤੇ ਫੰਕਸ਼ਨ ਹੋਣਗੇ, ਬੜੀਆਂ ਜਹਾਜ਼ਾਂ ਦੀਆਂ ਮਸ਼ਕਾਂ ਹੋਣਗੀਆਂ, ਕਈ ਤਰ੍ਹਾਂ ਦੇ ਰੰਗ ਤਮਾਸ਼ੇ ਮਨਾਏ ਜਾਣਗੇ। ਪਰ ਮੈਂ ਬੜਾ ਹੈਰਾਨ ਹੁੰਦਾ ਹਾਂ। ਮੈਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੜੇ ਆਦਰ ਨਾਲ ਪੁੱਛਣਾ ਚਾਹੁੰਦਾ ਵੀ ਅਸੀਂ ਵੀ ਅਜ਼ਾਦੀ ਮਨਾਈਏ, ਸਾਡਾ ਵੀ ਜੀ ਕਰਦਾ ਅਸੀਂ ਅਜ਼ਾਦੀ ਮਨਾਈਏ। ਬੁੱਲ੍ਹੇ ਸ਼ਾਹ ਇੱਕ ਲਿਖਦਾ ਹੈ, ਕਹਿੰਦਾ ਈਦ ਦਾ ਦਿਨ, ਬੱਕਰਿਆਂ ਨੂੰ ਨਵ੍ਹਾ ਕੇ ਮਲਾਣੇ ਲਈ ਜਾਂਦੇ ਨੇ ਕਿ ਅੱਜ ਗੋਸ਼ਤ ਖਾਵਾਂਗੇ। ਤੇ ਬੁੱਲ੍ਹਾ ਦੇਖਦਾ, ਕਹਿੰਦਾ ਇਕਨਾਂ ਦੇ ਮਨ ਚਾਉ ਗੋਸ਼ਤ ਖਾਏਂਗੇ, ਇਕਨਾਂ ਦੇ ਮਨ ਸੋਗ ਜਹਾਨੋਂ ਜਾਏਂਗੇ। ਚੱਲ ਬੁੱਲ੍ਹਿਆ ਇੱਥੋਂ ਚੱਲੀਏ, ਦੋਵਾਂ ਤੋਂ ਸੱਚੇ ਰਹਾਂਗੇ। ਕਹਿੰਦਾ ਬੱਕਰੇ ਦੇ ਮਨ ਵਿੱਚ ਸੋਗ ਹੈ, ਮੈਨੂੰ ਵੱਢ ਕੇ ਮਾਰ ਦੇਣਗੇ। ਗੋਸ਼ਤ ਖਾਣ ਵਾਲੇ ਦੇ ਮਨ ਵਿੱਚ ਚਾਅ ਵੀ ਅੱਜ ਗੋਸ਼ਤ ਰੱਜ ਕੇ ਖਾਵਾਂਗੇ। ਬੁੱਲ੍ਹਿਆ ਕਹਿੰਦਾ ਚੱਲ ਦੋਵਾਂ ਤੇ ਸੱਚੇ ਰਵਾਂਗੇ, ਇੱਥੇ ਦੁਨੀਆ ਤੋਂ ਪਾਸੇ ਹੋ ਜਾਈਏ। ਸਾਡੇ ਵੀ ਮਨ ਦੀ ਸੱਧਰ ਹੈ, ਅਸੀਂ ਜਿਹੜੀ ਅਜ਼ਾਦੀ ਦੀ ਖਾਤਰ ਅਸੀਂ 80-85% ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਅਸੀਂ ਵੀ ਅਜ਼ਾਦੀ ਮਾਣੀਏ, ਅਸੀਂ ਵੀ ਅਜ਼ਾਦੀ ਦੇ ਜਸ਼ਨਾਂ ਵਿੱਚ ਸ਼ਾਮਲ ਹੋਈਏ, ਖੁਸ਼ੀਆਂ ਮਨਾਈਏ। ਪਰ ਜਦੋਂ ਸਾਡੇ ਮਨ ਵਿੱਚ ਅਜ਼ਾਦੀ ਦਾ ਦਿਨ ਆਉਂਦਾ ਹੈ, ਸਾਡੇ ਉੱਪਰ ਦੀ ਗੂੰਜਦੇ ਜਹਾਜ਼ ਲੰਘਦੇ ਆ, ਉਹ ਦਿਲ ਨੂੰ ਚੀਰ ਕੇ ਲੰਘ ਜਾਂਦੇ ਆ ਵੀ ਸਾਡੇ ਤਾਂ 30-30 ਸਾਲ ਦੇ ਨੌਜਵਾਨ ਜੇਲ੍ਹਾਂ 'ਚ ਬੈਠੇ ਆ, ਜਿਹਦਾ ਕੋਈ ਕਾਨੂੰਨ ਹੀ ਨਹੀਂ ਕਿ ਰੱਖ ਲਏ ਕੋਈ ਉਹਨਾਂ ਨੂੰ, ਜਿਹੜੇ ਸਜ਼ਾ ਭੁਗਤ ਚੁੱਕੇ ਉਹਨਾਂ ਨੂੰ ਵੀ ਰੱਖ ਛੱਡੋ। ਸਾਡੇ ਦਿਲ ਦੀਆਂ ਸੱਧਰਾਂ ਉੱਥੇ ਬੁੱਝ ਜਾਂਦੀਆਂ ਕਿ ਇੱਥੇ ਗਲਾਂ 'ਚ ਟਾਇਰ ਪਾ ਪਾ ਕੇ ਨਿਰਦੋਸ਼ ਸਿੱਖ ਸਾੜ ਕੇ ਵੱਢ ਕੇ ਮਾਰ ਦਿੱਤੇ ਗਏ, ਕੋਈ ਇਨਸਾਫ ਹੀ ਨਹੀਂ ਮਿਲਿਆ। ਅਸੀਂ ਅਜ਼ਾਦੀ ਮਨਾਈਏ ਤੇ ਕਿਵੇਂ ਮਨਾਈਏ? ਪ੍ਰਧਾਨ ਮੰਤਰੀ ਸਾਹਬ, ਸਾਨੂੰ ਸਮਝਾਓ ਵੀ ਇਹ ਸਾਡੇ ਦੁੱਖ ਦੂਰ ਹੋ ਜਾਣਗੇ। ਜਦੋਂ ਹਰਿਮੰਦਰ ਸਾਹਿਬ ਦੇ ਉੱਪਰ ਦੀ ਜਹਾਜ਼ ਲੰਘਦੇ ਨੇ, ਅਜ਼ਾਦੀ ਦਿਵਸ ਦੀਆਂ ਮਸ਼ਕਾਂ ਕਰਦੇ ਨੇ, ਤੇ ਸਾਡੇ ਦਿਲਾਂ ਦੇ ਉੱਪਰ ਟਸ ਫੇਰ ਜਾਗ ਪੈਂਦੀ ਹੈ ਕਿ ਕਦੇ 1984 ਦੇ ਵਿੱਚ ਇਸੇ ਆਜ਼ਾਦ ਦੇਸ਼ ਦੇ ਵਿੱਚ ਤੋਪਾਂ ਤੇ ਟੈਂਕਾਂ ਨੇ ਅਕਾਲ ਤਖਤ ਦੀ ਤਬਾਹੀ ਕਰ ਦਿੱਤੀ। ਅਸੀਂ ਵੀ ਅਜ਼ਾਦੀ ਮਨਾਈਏ। ਸਾਨੂੰ ਸਮਝਾਓ, ਸਾਡੇ ਨਾਲ ਬੈਠੋ, ਸਾਡੇ ਨਾਲ ਇਸ ਦੁੱਖ ਵਿੱਚ ਸਾਂਝ ਪਾਓ, ਸਾਨੂੰ ਦੱਸੋ ਵੀ ਅਸੀਂ ਵੀ ਅਜ਼ਾਦੀ ਮਨਾਈਏ ਤੇ ਕਿਵੇਂ ਮਨਾਈਏ।
ਕੋਈ ਤਰੀਕਾ ਸਾਨੂੰ ਵੀ ਸਮਝਾਓ। ਇੱਕ ਤਰੀਕਾ ਸੀ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਮਹਾਂ ਸਿੰਘ ਨੂੰ ਕਿਹਾ ਤੇ ਉਹ ਤੇ ਬਹਿਸ਼ਤ ਦੀ ਆਜ਼ਾਦੀ ਲੈ ਕੇ ਚਲੇ ਗਿਆ। ਇੱਕ ਤਰੀਕਾ ਸੀ, ਕਦੇ ਕਿਰਪਾ ਰਾਮ ਹੋਣੀਂ ਕਸ਼ਮੀਰ ਤੋਂ ਆਏ ਕਿ ਮਹਾਰਾਜ, ਸਾਨੂੰ ਇਸ ਦੇਸ਼ ਦੇ ਵਿੱਚ ਸਾਡੇ ਧਰਮ ਦੀ ਤਬਾਹੀ ਕੀਤੀ ਜਾ ਰਹੀ ਹੈ, ਤੇ ਮਹਾਰਾਜ ਨੇ ਕਿਹਾ, ਕੋਈ ਗੱਲ ਨਹੀਂ, ਤੁਹਾਡੀ ਖਾਤਰ ਅਸੀਂ ਆਪਣਾ ਸੀਸ ਦੇ ਕੇ ਤੁਹਾਡਾ ਧਰਮ ਰੱਖਾਂਗੇ। ਤੇ ਅੱਜ ਸਾਨੂੰ ਸਮਝਾਓ ਕਿ ਅਸੀਂ ਧਰਨੇ ਦੇਈਏ, ਸਾਨੂੰ ਆਪਸ ਵਿੱਚ ਲੜਾਓਗੇ? ਧਰਨਿਆਂ ਦੇ ਉੱਪਰ ਸਾਡੀ ਸ਼੍ਰੋਮਣੀ ਸੰਸਥਾ ਦਾ ਕੋਈ ਪ੍ਰਧਾਨ ਜਾਵੇ ਤੇ ਉਹਦੀਆਂ ਗੱਡੀਆਂ ਤੇ ਇੱਟਾਂ ਚੱਲਣਗੀਆਂ। ਇਹ ਸਭ ਕੁਝ ਹੋ ਸਕਦਾ ਹੈ। ਸਾਜ਼ਿਸ਼ਕਾਰੀ ਸਾਜ਼ਿਸ਼ਾਂ ਦੇ ਵਿੱਚ ਸਾਨੂੰ ਲੜਾ ਸਕਦੇ ਆ, ਪੱਗਾਂ ਲੁਹਾ ਸਕਦੇ ਆ, ਪਰ ਕੀ ਹੋ ਰਿਹਾ? ਅਸੀਂ ਆਜ਼ਾਦੀ ਮਨਾਵਾਂਗੇ ਤਾਂ ਕਿਵੇਂ ਮਨਾਵਾਂਗੇ? ਇਸ ਕਰਕੇ ਸਮਾਂ ਰਹਿੰਦਿਆਂ ਸਾਡੇ ਸਿੱਖ ਭਰਾਵਾਂ ਨੂੰ ਜੇਲ੍ਹਾਂ ਚੋਂ ਆਜ਼ਾਦ ਕਰੋ, ਸਾਡੀਆਂ ਸਮੱਸਿਆਵਾਂ ਸੁਣੋ, ਨਹੀਂ ਤੇ ਇਹ ਦਰਦ ਵੱਧਦਾ ਜਾਏਗਾ, ਨਸਰ ਅੰਦਰ ਅੰਦਰ ਹੀ ਭਰ ਜਾਏਗਾ। ਉੱਪਰ ਦੀ ਲਿਪਾ ਚੋਪੀ ਜਿਹੜੀ ਹੈ, ਉਹ ਅੰਦਰ ਦੇ ਦਰਦ ਨੂੰ ਮੇਟ ਨਹੀਂ ਸਕੇਗੀ। ਇਸ ਕਰਕੇ ਸਾਡੇ ਇਸ ਦਰਦ ਵਿੱਚ ਵੀ ਸ਼ਰੀਕ ਹੋ, ਜਿਵੇਂ ਅਸੀਂ ਆਜ਼ਾਦੀ ਲੈਣ ਵਿੱਚ ਸ਼ਰੀਕ ਹੋਏ। ਆਜ਼ਾਦੀ ਵਿੱਚ ਅਸੀਂ ਬਰਬਾਦੀ ਖੱਟੀ, ਗੁਰੂ ਤੋਂ ਪਿਆਰੇ, ਜਾਨ ਤੋਂ ਪਿਆਰੇ ਗੁਰੂ ਧਾਮ ਛੱਡੇ, ਜ਼ਮੀਨਾਂ ਛੱਡੀਆਂ, ਜਾਇਦਾਦਾਂ ਛੱਡੀਆਂ, ਇੱਜ਼ਤਾਂ ਲੁੱਟੀਆਂ ਗਈਆਂ, ਪੱਤਾਂ ਰਹਿ ਗਈਆਂ, ਪਰ ਆਜ਼ਾਦੀ ਲਈ। ਤੇ ਉਹ ਆਜ਼ਾਦੀ ਵਿੱਚ ਸਾਨੂੰ ਸ਼ਰੀਕ ਕਰੋ, ਸਾਨੂੰ ਭਾਈਵਾਲ ਬਣਾਓ, ਤਾਂ ਕਿ ਆਪਾਂ ਸਾਂਝੇ ਰੂਪ ਵਿੱਚ ਆਜ਼ਾਦੀ ਮਨਾਈਏ। ਦੁਨੀਆ ਦੇਖੇ ਕਿ ਇੱਥੋਂ ਦੀ ਜਿਹੜੀ ਡੈਮੋਕ੍ਰੇਸੀ ਹੈ, ਉਹ ਸਭਨਾਂ ਵਾਸਤੇ ਆਜ਼ਾਦੀ ਦੇ ਜਸ਼ਨ ਲੈ ਕੇ ਆ ਰਹੀ ਹੈ।